ਸਨੀ ਇਨਕਲੇਵ ਦੇ ਮਾਲਕ ਔਰ ਬਾਜਵਾ ਡਿਵੈਲਪਰਸ ਦੇ ਐਮਡੀ ਜਰਨੈਲ ਸਿੰਘ ਬਾਜਵਾ ਨੂੰ ਅੱਜ ਹਾਈ ਕੋਰਟ 'ਚ ਪੇਸ਼ ਕੀਤਾ ਗਿਆ। ਕੀ ਕੁਝ ਟਿੱਪਣੀਆਂ ਜਿਹੜੀਆਂ ਅਦਾਲਤ ਦੀਆਂ ਰਹੀਆਂ, ਸਾਡੇ ਨਾਲ Adv Nikhil Ghai ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ punjab 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ ਫੁੱਟਬਾਲ, ਕਬੱਡੀ, ਖੋ ਖੋ, ਐਥਲੈਟਿਕਸ, ਵਾਲੀਬਾਲ, ਸਮੈਸ਼ਿੰਗ ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ punjab ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ punjab ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਨਿਖਿਲ ਜੀ, ਕੀ ਕੁਝ ਖਾਸ ਰਿਹਾ ਇਸ ਸੁਣਵਾਈ ਦੇ ਵਿੱਚ ਔਰ ਅਗਲੀ ਕਾਰਵਾਈ ਜਿਹੜੀ ਹੈਗੀ ਹੈ, ਕੀ ਅਦਾਲਤ ਨੇ ਕੀਤੀ?
जो आज जो कंटेम्प्ट नोटिस इशू हुआ था उनके खिलाफ, तो उसमें जो रिप्लाई थे आज हमने फाइल कर दिए। एक कोर्ट ने लिस्ट ऑफ उनके एसेट्स मांगे थे, वो आज कोर्ट में हमने दे दिए और जो उनके कुछ केसेस पेंडिंग है कंज्यूमर फोरम में, उनकी लिस्ट मांगी थी, वो दे दी। तो हाई कोर्ट में जो बहस हुई कंटेम्प्ट वगैरह नोटिस पे, और कोर्ट ने नेक्स्ट डेट 25 तारीख रखी है इस महीने की फर्दर आर्ग्यूमेंट्स के लिए कंटेम्प्ट वाले इशू में। जो उनकी पर्सनल अपीयरेंस थी, कोर्ट ने अब नेक्स्ट डेट तक एग्जेम्प्ट कर दी, अब उनको मतलब कोर्ट में नहीं लाया जाएगा। और जो कुछ जो जिस तरह जो भी नोटिस थे उसकी एक्सप्लेनेशन वगैरह की अपीयरेंस क्यों नहीं हो रही थी, उसके आर्ग्यूमेंट्स के लिए अब हाई कोर्ट ने नेक्स्ट डेट रखी है।
ਇਹਦੇ ਵਿੱਚ ਇੱਕ ਜਿਵੇਂ ਤੁਸੀਂ ਲਿਸਟ ਆਫ ਐਸੈਟਸ ਉਹਨਾਂ ਦੀ ਦੇਤੀ ਹੈ, ਲਿਸਟ ਆਫ FIRs ਦੇਤੀ, ਉਹਨਾਂ ਨੇ ਫੈਸਲਾ ਰਾਖਵਾਂ ਰੱਖਿਆ ਸੀ ਅੱਜ ਵਾਸਤੇ, ਕੱਲ੍ਹ ਜਦੋਂ ਸੁਣਵਾਈ ਹੋਈ, ਅੱਜ ਉਹਦੇ ਤੇ ਕੀ ਫੈਸਲਾ ਦਿੱਤਾ ਗਿਆ? ਔਰ ਇੱਕ ਹੋਰ ਕੇਸ ਦੀ ਗੱਲ ਅੰਦਰ ਹੋਈ ਵੀ ਜਿਹਦੇ ਵਿੱਚ ਰਾਜੀਨਾਮਾ ਜਿਹੜਾ ਹੋ ਗਿਆ ਸੀਗਾ, ਰਾਜੀਨਾਮਾ ਤੋਂ ਬਾਅਦ ਉਹ ਕੇਸ ਦੀ ਗੱਲ ਹੋਈ ਦੁਬਾਰਾ, ਉਹ ਕੀ ਥੋੜਾ ਮੈਟਰ ਦੱਸ ਦਿਓ।
कोई एक पर्सन कोर्ट में आया कि उन्होंने कोई 306 का पर्चा इन पे कराया था, बट जबकि वो जो केस था FIR हुई हुई थी, FIR cancel करके कोर्ट ने ऑलरेडी कैंसलेशन एक्सेप्ट कर ली थी, तो कुछ इशू पे एजिटेट करने की किसी ने कोशिश करी तो कोर्ट ने भी इसको कंसिडर नहीं करा।
ਪਰ ਉਹਦੇ ਵਿੱਚ ਹੁਣ ਅਗਲੀ ਸਾਰਾ ਜਿਹੜਾ ਫੈਸਲਾ ਹੈਗਾ ਅਗਲੀ ਸੁਣਵਾਈ ਤੇ ਰੱਖਿਆ ਜਾਊਗਾ ਉਹਦੇ ਵਿੱਚ ਵੀ?
उस रिलेटेड अभी कोई एप्लीकेशन कोर्ट में नहीं है, कोई कुछ नहीं है। ओरली कोर्ट में एजर्ट करा गया था, बट कोर्ट ने अभी उसको कंसिडर नहीं करा है। जो नेक्स्ट 25th high court ने जो डेट रखी है, वो आर्ग्यूमेंट्स पे है जो कंटेम्प्ट नोटिस उन पे इशू हुआ था।
ਬਿਲਕੁਲ, ਧੰਨਵਾਦ। ਤਾਂ ਇਹ ਮਾਮਲਾ ਜਿਹੜਾ ਸਨੀ ਇਨਕਲੇਵ ਦੇ ਮਾਲਕ ਜਰਨੈਲ ਸਿੰਘ ਬਾਜਵਾ ਦਾ ਸੀਗਾ, ਅੱਜ ਵੀ ਅਦਾਲਤ 'ਚ ਪੇਸ਼ ਹੋਇਆ ਹੈ। ਤਾਂ ਹੁਣ ਅਗਲੀ ਤਰੀਕ ਜਿਹੜੀ ਉਹ 25 ਤਰੀਕ ਦੱਸੀ ਗਈ ਹੈ, ਕਿ ਕੁਝ ਨਿਕਲ ਕੇ ਆਉਂਦਾ ਹੈ ਉਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।